ਇੱਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਗੁਰੂ ਰਾਮਦਾਸ ਦੀ ਕਿਰਪਾ ਸਦਕਾ ਜੋ ਸਤਿਗੁਰੂ ਜੀ ਆਪ ਜੀ ਨੇ ਕਿਰਪਾ ਕਰਕੇ ਸੁੱਚੀਆਂ ਰੂਹਾਂ ਜੋ ਕਿ ਨਿੱਕੇ ਨਿੱਕੇ ਆਉਣ ਵਾਲੇ ਸਮੇਂ ਦੇ ਜਿਨ੍ਹਾਂ ਨੇ ਬਹੁਤ ਜ਼ਿੰਦਗੀ 'ਚ ਤਰੱਕੀਆਂ ਕਰਨੀਆਂ ਹਨ, ਉਹਨਾਂ ਜੋ ਹੈ ਕਿਰਪਾ ਸਦਕਾ ਜੋ ਸੁੱਚੀਆਂ ਰੂਹਾਂ ਆਪ ਜੀ ਨੇ ਬਖਸ਼ਿਸ਼ ਕਰਕੇ ਇੱਕ ਬੱਚਿਆਂ ਵਾਸਤੇ ਗਰੁੱਪ ਬਣਾਇਆ ਹੈ। ਉਹਨਾਂ ਬੱਚਿਆਂ ਚੋਂ ਇੱਕ ਬੱਚਾ ਜਿਹਨੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਉਸ ਨੂੰ ਜੋ ਹੈ ਅਰਦਾਸ ਕਰਨ ਦੀ ਦਾਤ ਬਖਸ਼ੀ ਹੈ। ਅਰਦਾਸ ਇੰਨੀ ਸੋਹਣੀ ਕਰਦਾ ਹੈ ਕਿ ਛੋਟੇ ਜਿਹੀ ਉਮਰ 'ਚ ਅਰਦਾਸ, ਬੱਚੇ ਨੂੰ ਅਰਦਾਸ ਦਾ ਮਤਲਬ ਨਹੀਂ ਪਤਾ ਹੁੰਦਾ। ਤੋ ਆਓ ਉਸ ਬੱਚੇ ਪਾਸੋਂ ਜੋ ਹੈ ਆਪਾਂ ਅਰਦਾਸ ਸਰਵਣ ਕਰੀਏ ਅਤੇ ਅਸੀਂ ਆਪਣੇ ਬੱਚਿਆਂ ਵਾਸਤੇ ਵੀ ਇਹੋ ਹੀ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਜੀ, ਕਿ ਸਾਡੇ ਬੱਚਿਆਂ ਨੂੰ ਜੋ ਹੈ ਇਹ ਦਾਤ ਬਖਸ਼ੋ। ਆਓ ਜੀ, ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ ਆਪ ਜੀ ਨੂੰ ਅਰਦਾਸ ਸਰਵਣ ਕਰਵਾ ਰਹੇ ਹਨ। ਆਓ ਜੀ, ਅਰਦਾਸ ਸਰਵਣ ਕਰੀਏ। ਭਾਈ ਸਾਹਿਬ ਭਾਈ ਜੋ ਹਨ ਨਿਸ਼ਾਨ ਸਿੰਘ ਜੀ ਅਰਦਾਸ ਕਰਨ ਲੱਗੇ ਹਨ। ਚਲੋ ਆਓ ਜੀ, ਅਰਦਾਸ ਸ਼ਾਮਲ ਹੋਈਏ। ਬੇਟਾ, ਨਾਲ ਹੀ ਸ਼ੁਰੂ ਕਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ ਪੈ ਦਾਸ, ਜੀਉ ਪਿੰਡ ਸਭ ਤੇਰੀ ਦਾਸ। ਤੁਮ ਮਾਤਿ ਪਿਤਾ ਹਮ ਬਾਲਕ ਭੇਨੇ, ਤੁਮਰੀ ਕਿਰਪਾ ਮੈਂ ਸੂਤ ਮੇਰੇ। ਕੋਈ ਨ ਜਾਣੇ ਤੁਮਰਾ ਅੰਤ, ਉੱਚੇ ਸੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੁਧ ਧਾਰੀ, ਤੁਮਸੇ ਹੋਏ ਸੋ ਆਗਿਆਕਾਰੀ। ਤੁਮਰੀ ਕਦ ਮਿਦ ਤੁਮਨੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਮਰੀ ਕਦ ਮਿਦ ਤੁਮਰੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਜੀ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋਏ ਸਹਾਇ।
ਸਾਰਿਆਂ ਨੂੰ ਕਵਰ ਕਰੀ।
ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜੇ ਡਿਠੇ ਸਭ ਹੋ ਜਾਏ। ਗੁਰੂ ਤੇਗ ਬਹਾਦਰ ਸਿਮਰਿਏ ਕਰ ਨੌਵੀਂ ਦਾ ਵਰਤਾਏ। ਸਭ ਥਾਈ ਹੋਈ ਜੀ ਸਹਾਇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਠ ਜੀ ਦਾ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਜੀ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਦੁਆਰਿਆਂ ਦਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਖਵਾਈ, ਦੇਗ ਖੇਡ ਜਿਸ ਕੀਤਾ, ਜਿਨ੍ਹਾਂ ਸੱਚਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਖਾਲਸੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ।
ਬੋਲੋ ਜੀ।
ਵਾਹਿਗੁਰੂ।
ਉਹਨਾਂ ਸਿੰਘਾਂ ਸਿੰਘੀਆਂ ਨੇ ਧਰਮ ਦੇ ਸ਼ੀਸ਼ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਹਲਾਈਆਂ, ਚੱਕਰੀਆਂ ਤੇ ਚੜੇ ਤਾਂ ਨਾਰੀਆਂ ਨਾਲ ਚਰਾਏ ਗਏ, ਸੇਵਾ ਦੀ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਗੁਰਸਿੱਖੀ ਦੀ ਸਵਾਸਾਂ ਨਾਲ ਨਿਭਾਇਆ। ਜਿਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਖਾਲਸੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਬੋਲੋ ਜੀ।
ਜੀ ਵਾਹਿਗੁਰੂ।
ਪ੍ਰਿਥਮੈ ਸੰਭੋ ਖਾਲਸਾ ਜੀ ਕੇ ਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੇਤਾ ਆਵੇ ਚਿਤਾਵਨ ਕਾ ਸੱਤਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਲਾਏ। ਦੇਗ ਫਤਿਹ ਬੇਨਤੀ ਕੀ ਭੈਣ ਪੰਥ ਕੀ ਰੀਤ ਸੀ ਸਾਈ ਸਾਈ ਖਾਲਸਾ ਜੀ ਕੇ ਬੋਲ ਵਾਲੇ ਬੋਲੋ
ਬੋਲ ਬੋਲੋ ਜੀ। ਵਾਹਿਗੁਰੂ।
ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹਸ ਦਾਨ, ਭਰੋਸਾ ਦਾਨ, ਦਾਨਾ ਸੇ ਨਾਮ ਨਾਮ ਦਾਨ ਸੇ ਅੰਮ੍ਰਿਤਸਰ ਸਾਹਿਬ ਜੀ ਕੇ ਦਸੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਚੌਕਾ ਚੌਕਾ ਤਲ ਧਰਮ ਕਾ ਦੇ ਕਰ ਬੋਲੋ ਜੀ।
ਵਾਹਿਗੁਰੂ। ਬੋਲੋ ਜੀ ਵਾਹਿਗੁਰੂ।
ਉੱਚੀ ਮੱਤ ਪਾ ਦੇ ਰਾਖੀ ਖਾਤੁਕ ਵਾਹਿਗੁਰੂ। ਇਹ ਕਾਤੁਕ ਆਪਣੇ ਪੰਥ ਦੇ ਸਦਾ ਸਾਈ ਦਾਤਾ ਜੀ ਸਿੰਘ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਾ ਗੁਰਧਾਮਾਂ ਜਿਨ੍ਹਾਂ ਦੇ ਪੰਥ ਨੂੰ ਸੋਇਆ ਗਿਆ ਹੈ, ਉਹਨਾਂ ਨੇ ਖੁੱਲੇ ਦਸਾਂ ਦੀ ਸੇਵਾ ਸੰਭਾਲ ਖਾਲਸਾ ਜੀ ਮੁਕਤ ਜੀ ਮਾਨਿਆਂ ਦੀ ਮਾਨੀ, ਤਾਨਿਆਂ ਦੇ ਤਾਨੇ, ਉੱਚਿਆਂ ਦੀ ਓਟ, ਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਹਾਂ, ਠੀਕ ਆ।
ਆਪ ਜੀ ਹਜ਼ੂਰ ਚ ਅਰਦਾਸ ਕਰਦੇ ਆ ਤੇ ਕਈ ਕੀਰਤਨ ਕਰਦੇ ਆ।
ਕਿਰਪਾ ਸਦਕਾ।
ਹਰੇਕ ਪ੍ਰਕਾਰ ਦੀਆਂ ਗਲਤੀਆਂ ਹੋਈ ਜਾਣੀਆਂ ਹਨ। ਅਣਜਾਣ ਬੱਚਾ ਜਾਣ ਤੇ ਗਲਤੀ ਭੁੱਲ ਚੁੱਕ ਮਾਫ ਕਰਨੀ, ਅੱਗੇ ਤੋਂ ਸਰਬੱਤ ਸੇਵਾ ਕਰਨੇ ਦੀ ਸੋਝੀ ਬਖਸ਼ਣੀ, ਸਰਬੱਤ ਬਾਣੀ ਪੜ੍ਹਨੇ ਦੀ ਸੋਝੀ ਬਖਸ਼ਣੀ, ਅੱਖਰ ਵਾਧਾ ਕਰਤਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਲ ਦਾਸ ਕਰਨੀ। ਸਹੀ ਪਿਆਰੇ ਮੇਰੇ ਨੂੰ ਨਾ ਮੇਰਾ ਆਪ ਜੀ ਦਾ ਨਾਮ ਚੇਤਾ ਆਵੇ। ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੋਹਰਾ। ਆਗਿਆ ਪਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪਰ ਗੁਰੂ ਕੀ ਦੇਖ, ਜੋ ਪ੍ਰਭ ਕੋ ਮਿਲ ਬੁੱਝ ਹੈ
ਖੋਜ ਸ਼ਬਦ ਮੈਂ ਲੇਰ। ਰਾਜ ਕਰੇਗਾ ਖਾਲਸਾ ਆਖੀ ਰਹੇ ਨ ਕੋਏ।
ਖੁਆਰ
ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ।
ਵਾਹਿਗੁਰੂ ਨਾਮ
ਜਹਾਜ ਹੈ ਚੜੇ ਸੋ ਉਤਰੇ ਪਾਰ।
ਜੋ ਸਰਦਾ
ਦਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ।
ਜੋ ਸਰਦਾ
ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ।
ਸਾਧ ਸੰਗਤ ਜੀ, ਭਾਈ ਨਿਸ਼ਾਨ ਸਿੰਘ ਜੀ ਜੋ ਕਿ ਜਲੰਧਰ ਦੇ ਨੇੜੇ ਉੱਥੇ ਜੋਹਲ ਵਿੱਚ ਜੋ ਹੈ ਨਿਵਾਸ ਰੱਖਦੇ ਹਨ। ਇਹਨਾਂ ਦੇ ਦਾਦਾ ਜੀ ਅਤੇ ਦਾਦੀ ਜੀ ਨਾਲ ਬੈਠੇ ਹਨ, ਮਾਤਾ ਪਿਤਾ ਜੀ ਨਾਲ ਖੜੇ ਹਨ। ਇਹਨਾਂ ਦੇ ਦਾਦਾ ਜੀ ਅਤੇ ਦਾਦੀ ਜੀ ਜੋ ਕਿ ਅਮਰੀਕਾ ਵਿਖੇ ਰਹਿੰਦੇ ਹਨ, ਬਚਪਨ ਤੋਂ ਹੀ ਆਪ ਅਤੇ ਵੱਡਿਆਂ ਵਡੇਰਿਆਂ ਤੋਂ ਹੋਇਆ ਗੁਰੂ ਘਰ ਤੇ ਵਿਸ਼ਵਾਸ ਕਰਦੇ ਹੋਏ ਨਿਤਾ ਪ੍ਰਤੀ ਜੋ ਹੈ ਆਪਣੇ ਗ੍ਰਹਿ ਜਿੱਥੇ ਨਿਵਾਸ ਰੱਖਦੇ ਹਨ, ਉੱਥੇ ਸਹਿਜ ਪਾਠ ਕਰਦੇ ਰਹਿੰਦੇ ਹਨ। ਤੋਂ ਮਹਾਰਾਜ ਜੀ ਦੀ ਕਿਰਪਾ ਹੋਈ ਹੈ, ਇਹਨਾਂ ਦੇ ਘਰ ਇੱਕ ਜੋ ਹੈ ਇਹ ਬੜੀ ਸੁੱਚੀ ਸੱਚੀ ਰੂਹ ਨੇ ਜੋ ਹੈ ਜਨਮ ਲਿੱਤਾ ਹੈ ਔਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਘਰ ਨਾਲ ਜੁੜ ਰਿਹਾ ਹੈ। ਅਸੀਂ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਇਸ ਤਰ੍ਹਾਂ ਦੀਆਂ ਰੂਹਾਂ ਸਾਡੇ ਵੀ ਘਰਾਂ 'ਚ ਮਹਾਰਾਜ ਜੀ ਭੇਜਣ ਅਤੇ ਜੋ ਹੈ ਅਸੀਂ ਜੋ ਹੈ ਇਹਨਾਂ ਬੱਚਿਆਂ ਨੂੰ ਵੇਖ ਵੇਖ ਕੇ ਉਸ ਗੁਰੂ ਦਾ ਧੰਨਵਾਦ ਕਰਦੇ ਰਹੀਏ। ਤੋ ਸਾਧ ਸੰਗਤ ਜੀ, ਸ਼ਨੀਵਾਰ ਜੋ ਆਪਾਂ ਸ਼ਹੀਦਾਂ ਸਾਹਿਬ ਵਿਖੇ ਬੱਚਿਆਂ ਨੂੰ ਇਹ ਗੁਰੂ ਦੀ ਕਿਰਪਾ ਦੁਆਰਾ ਜੋ ਉਪਰਾਲਾ ਕਰਦੇ ਹਾਂ, ਆਪ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਸੁੱਚੀਆਂ ਰੂਹਾਂ ਜੋ ਇੱਕ ਬੱਚਿਆਂ ਵਾਸਤੇ ਅਸੀਂ ਗਰੁੱਪ ਬਣਾਇਆ ਹੈ, ਉਹਦੇ 'ਚ ਭਰੋਸਾ ਕਰਦੇ ਹੋਏ ਆਪਣੇ ਬੱਚਿਆਂ ਦਾ ਨਾਲ।